ਕਾਸ ਮਲਾਜ਼ਮ ਨੇ ਬੁਖਸਾਰੇ ਇਹਨਾਂ ਦਾ ਨੁਕਸਾਨ ਹੋ ਜੋ ਗੁੰਡਾਗਰਦੀ ਕਰਾ ਰਹੀ ਹੈ ਮੈਡਮ ਡੀਐਸਪੀ ਜਿਹੜੀ ਕਰਾਉਣ ਦੇ ਬਾਵਜੂਦ ਕਿਸਾਨਾਂ ਨਾਲ ਆ ਕੇ ਖੜੀ ਹੈ ਇਹ ਮਲਾਜ਼ਮ ਗੁੰਡਾਗਰਦੀ ਕਰ ਰਹੇ ਨੇ ਇਹ ਥੋੜੇ ਧਰਨੇ ਨੂੰ ਜਾਣ ਕੇ ਬੁਖਸਾਰ ਦੇ ਵਿੱਚ ਲਿਆਉਣਾ ਚਾਹੁੰਦੇ ਆ ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ ਡੀਐਸਪੀ ਹੈ ਜਦੋਂ ਵੀ ਨੇ ਕਰਾਉਦਾ ਐਲਾਨ ਹੋ ਚੁੱਕਿਆ ਇਹਦੇ ਕਰਾਉਦਾ ਐਲਾਨ ਹੋ ਚੁੱਕਿਆ ਇਹ ਬਾਹਰ ਕਿਉਂ ਆ ਰਹੀ ਹੈ ਸਾਥ ਬਾਈ ਕਿਸਾਨਾਂ ਨੂੰ ਧਰਨੇ ਦਿੰਦਿਆਂ ਦੇ ਉੱਤੇ ਟੈਂਟ ਦੇ ਵਿੱਚ ਗੱਡੀ ਮਾਰ ਕੇ ਕਿਸਾਨਾਂ ਦੇ ਟਰੈਕਟਰ ਚੋਣ ਦੇ ਯਤਨ ਕੀਤੇ ਜਾ ਰਹੇ ਨੇ ਕੀਆ ਕਿਉਂ ਤੁਹਾਨੂੰ ਇਹ ਇਹ ਹਾਲ ਜਿਹੜੇ ਦੋਸ਼ ਵੱਡੇ ਡੀਐਸਪੀ ਤੇ ਨਾਬਦ ਲੱਗ ਰਹੇ ਨੇ ਭਾਈ ਜੀ ਡੀਐਸਪੀ ਸਾਹਿਬ ਨੂੰ ਸਟੇਜ ਤੋਂ ਵੀ ਐਨਾਨਸ ਕੀਤਾ ਹੋਇਆ ਕਿ ਪ੍ਰਸ਼ਾਸਨਾਂ ਜਿਹੜੀ ਸਾਡੀ ਮੰਗ ਮੰਨੇ ਸੌ ਤੁਸੀਂ ਦੇਖਿਆ ਕਿ ਸਾਡੇ ਕੱਪੜੇ ਪਾੜੇ ਗਏ ਨੇ ਭਾਈ ਮੋਬਾਈਲ ਕੱਢ ਲੈ ਸਾਡੀਆਂ ਜੇਬਾਂ ਤੇ ਬਟੂਏ ਕੱਢ ਕੇ ਲੈ ਗਿਆ ਬਸਾਸ ਨੂਰੇ ਦਾ ਸਾਡੇ ਜੇਬਾਂ ਚੋਂ ਸਾਡੇ ਮੋਬਾਈਲ ਲੈ ਗਿਆ ਖਿੱਚ ਕੇ ਸਾਨੂੰ ਕਿੱਚਾ ਤੂੰ ਹੀ ਕਰਕੇ ਬਗੈਰ ਵਰਦੀ ਤੋਂ ਭਾਈ ਇਹ ਪੱਗ ਕਿਵੇਂ ਲਈ ਪੱਗ ਭਾਈ ਪੁਲਿਸ ਵਾਲਿਆਂ ਭਾਈਆਂ ਨੇ ਲਾ ਗਿਆ ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਲਫੜ ਮਾਰੇ ਨੇ ਕਿਡੇ ਸੰਕੇਸਾਂ ਤੋਂ ਖਿੱਚ ਕੇ ਬਰਾ ਕਰਿਆ ਗਿਆ ਅਸੀਂ ਕਿਹਾ ਸੀ ਕਿ ਸਾਡੀ ਜਿਹੜੀ ਸਟੇਜ ਤੋਂ ਅਨਾਊਂਸਮੈਂਟ ਹੋਈ ਆ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੰਗ ਆ ਉਹਨਾਂ ਨਾਲ ਮੀਟਿੰਗ ਕਰੋ मैडम क्लियर ਜਾਣ ਦੇਵਾਂਗੇ ਸੋ ਆ ਦੇਖੋ ਭਰਾਓ ਸਾਡੇ ਕੱਪੜੇ ਵੀ ਪਾੜੇ ਗਏ ਨੇ ਡੀਐਸਪੀ ਮੈਡਮ ਕਹਿੰਦੀ ਉਹਨਾਂ ਦੀ ਵਰਦੀ ਪਾੜੀ ਗਈ ਆ ਕੀ ਦੋਸ਼ ਨੇ ਵਰਦੀ ਦੇਖ ਲਓ ਉਹਨਾਂ ਦੀ ਵੀ ਪਾੜੀ ਗਈ ਆ ਕਿ ਨਹੀਂ ਪਾੜੀ ਗਈ ਆ ਸਾਡੀ ਭੈਣ ਆ ਸਤਕਾਰਯੋਗ ਆ ਸਾਡੇ ਭੈਣਾਂ ਸਮਾਨ ਆ ਸਾਡੀਆਂ ਤੀਆਂ ਸਮਾਨ ਆ ਅਸੀਂ ਤੁਸੀਂ ਕਰਸਾਨ ਦੇ ਵਿੱਚ ਰਹਿਣ ਵਾਲੇ ਲੋਕ ਆਏ ਬੰਕਾਂ ਨੂੰ ਬਚਾਉਣ ਲੱਗੇ ਹੋਏ ਨੇ ਅਸੀਂ ਵਰਦੀ ਕਿਉਂ ਪਾੜਾਂਗੇ ਯਾਰ ਕਿਸੇ ਨੂੰ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰੁਪਈਆ ਦੇਖ ਲਓ ਤੁਸੀਂ ਕੰਨੀ ਚਿੱਤਸਾਨਾਂ ਦੇ ਚੜ੍ਹਿਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਆਰ ਤੇ ਪੱਕਾ ਲਾਤੀਆ ਜਾਨੀ ਬਾਲ ਪਾਲ ਪੱਟਿਆ ਬਾਈ ਅੱਜ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਵਰਗ ਉਹ ਕਹਿੰਦੇ ਮੇਰੇ ਵਰਤੇ ਨੂੰ ਹੱਥ ਪਾਇਆ ਬਿਲਕੁਲ ਨਹੀਂ ਜੀ ਉਹ ਬਿਲਕੁਲ ਝੂਠ ਬੋਲਦੀ ਆ ਹੁਣ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਗੁਜਰਗਾਨੀਆਂ ਪੱਕਾ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਬਾਤ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ ਪਰ ਅਚ ਜਿਹੜਾ ਰਬਈਆ ਬਾਈ ਅਫਗਾਨੀ ਨਾਲੋਂ ਪੜਾ ਰਬਈਆ ਜਮੇਡਦਾ ਇਹ ਅਸੀਂ ਤਾਂ ਹੀ ਸ਼ਾਂਤਮਈ ਧਰਨਾ ਲਾ ਰਹੇ ਸੀ ਅਸੀਂ ਇੱਕ ਪਾਸੇ ਬੈਠੇ ਸੀ ਉਦੋਂ ਸਾਡੀ ਅੰਗੂਆਂ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਗੋਨੇ ਕਿਹੜੇ ਗੇਟ ਨੇ ਇਹਨਾਂ ਦਾ ਘਰਾਓ ਕਰੋ ਵੀ ਕੋ ਅਸੀਂ ਸ਼ਾਂਤ ਬੈਠੇ ਦੇ ਤਾਂ ਇੱਜੇ ਦੇ ਦੇਖੋ ਘੱਟਿਆ ਪ੍ਰਸ਼ਾਸਨ ਕਿਵੇਂ ਜਿਹੜੀ ਅੱਜ ਦੀ ਉਹ ਮਨਦੀਪ ਕਾ ਚੀਰ ਮਾਂ ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨਾਂ ਧੱਕਾ ਮੁਕੀ ਕਰਿਆ ਤੇ ਮੇਰੇ ਉਹਨੇ ਪਾਲ ਪੱਟੇ ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ ਇਹ ਕਿੱਥੋਂ ਦਾ ਪ੍ਰਸ਼ਾਸਨ ਹੈ ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਦੇ ਲੋਕਾਂ ਕਿਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਤੇ ਪ੍ਰਸ਼ਾਸਨ ਨੂੰ ਅੱਜ ਸੁੱਤਾ ਬੈਠੋ ਦਾ ਪ੍ਰਸ਼ਾਸਨ ਅਸੀਂ ਪੂਰਾ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗਿਰਪਤਾਰ ਕਰਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਤੇ ਸਾਡੇ ਮਾਵਾਂ ਭੈਣਾਂ ਤੇ ਅੱਜ ਲਾਠੀ ਚਾਰਜ ਕਟੰਡਾ ਦੇ ਚੱਕਰੇ ਨੇ ਵਾਹ ਮਨਦੀਪ ਕੌਰ ਜੀ ਮੰਨੇ ਮੇਰੇ ਵਾਲ ਪੱਟੇ ਨੇ ਮੇਰਾ ਕੀ ਕਸੂਰ ਸੀ ਅਸੀਂ ਸਿਰਫ ਆਪਣੇ ਹੱਕ ਮੰਗ ਰਹੇ ਸੀ ਮਨਦੀਪ ਕੌਰ ਕਹਿੰਦੇ ਨੇ ਥੋਨੇ ਉਹਨਾਂ ਦੀ ਵਰਦੀ ਫੜੀ ਵਰਦੀ ਪਾੜੀ ਕੋਈ ਲੱਗਦਾ ਇਸ ਤਰ੍ਹਾਂ ਦਾ ਨਹੀਂ ਅਸੀਂ ਉਹਦੇ ਵਰਦੀ ਤਾਂ ਲੈ ਲਓ ਜੀ ਉਹਦੀ ਵਰਦੀ ਚੱਕ ਕਰ ਲਓ ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ ਕਿਵੇਂ ਸਾਡੇ ਕਿਸਾਨ ਵੀਰਾਂ ਦੇ Baal patte gaye ਪੱਗਾਤਾਰੀਆਂ ਧੱਕਾ ਮੁਕੀ ਕਰੀ ਗਈ ਮੈਂ ਪੱਗਾਤਾਰੀਆਂ ਕੰਨ ਇਹ ਇਥੋਂ ਦਾ ਘਟੀਆ ਪ੍ਰਸ਼ਾਸਨ ਹੈ ਜਿਹੜਾ ਦੇਮਾਨ ਦੀ ਸਹਤੇ ਤੇ ਭਗਵੰਤ ਮਾਨ ਜਿਹੜਾ ਇਥੋਂ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ ਇਹ ਸੱਤਾਂ ਤੋਂ ਸਰਕਾਰ ਚੱਲੂਗੀ ਜਦੋਂ ਪਿੰਡਾਂ ਵਾਲੇ ਅੱਜ ਆਪਣਾ ਹੱਕ ਮੰਗ ਰਹੇ ਨੇ ਤਾਂ ਕਿਵੇਂ ਸਾਡੇ ਉੱਤੇ ਤਸੱਦਦ ਕੀਤਾ ਜਾਂਦਾ ਦੇਖਾਦੇ ਤੁਸੀਂ ਡੀਐਸਪੀ ਨਾਲ ਬਦਖਰਾ ਕਿਸਾਨਾਂ ਵੱਲੋਂ ਕੀਤਾ ਗਿਆ ਡੀਐਸਪੀ ਨਾਲ ਬਦਖਰਾ ਕਿਸਾਨਾਂ ਵੱਲੋਂ ਕੀਤਾ ਗਿਆ ਪਰਾਇ ਬਹੁਤ ਨੋਕੇ ਦਾ ਮਜੂਰ ਬਹੁਤ ਰਵਿਜਨਾਪੁਰ ਰਹੂਦਿਆ ਇਸ ਤਰ੍ਹਾਂ ਜੋ ਡੀਐਸਪੀ ਕੀਵੇਂ ਕਿਸਾਨਾਂ ਨਾਲ ਬਹਿਸ ਕਰਦੇ ਨਾ ਜਾਣੇ ਕਿਨੇ ਕਿਸਾਨਾਂ ਨਾਲ ਕਿੰਨਾ ਬਹਿਸ ਕਰਦੇ ਨੇ

ਇਹ ਲੰਗਰਾਂ ਤੋਂ ਬੈਠਾ ਗੱਡੀ ਦੇ ਅੱਗੇ ਲੰਮੇ ਪੈ ਗਿਆ ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ ਮੇਰੀ ਯੂਨੀਫਾਰਮ ਦੀ ਜੀਮੇ ਲਾ ਚੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਡਮ ਕਿਸਾਨ ਕੇਂਦਰ ਨੇ ਅਸੀਂ ਕਿਹਾ ਸੀ ਤੁਸੀਂ ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ ਮੈਂ ਕਿਹਾ ਸੀ ਕਿ ਮੇਰਾ ਜ਼ਰੂਰੀ ਕੰਮ ਆ ਮੈਨੂੰ ਗੱਡੀ ਨੂੰ ਜਾਣ ਦੇ ਦੋ ਬਾਰ ਇਹਨਾਂ ਨੇ ਮੇਰੇ ਨਾਲ ਤੱਕਾ ਮੁੱਕੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂڑا ਖਿੱਚਿਆ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਆ ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ ਕਾਰਵਾਈ ਕੀਤੀ ਜਾ ਰਹੀ ਆ ਮੈਨੂੰ ਕੋਈ ਨਹੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਤੇ ਬੜੀ ਭਾਰੀ ਪੁਲਿਸ ਕਾਫੀ ਤਨਾਤ ਹੈ ਜਿਨ੍ਹਾਂ ਨੇ ਕਹਿਣਾ ਵੀ ਗੱਡੀ ਨਿਕਲ ਕੇ ਸਾਡੇ ਦੇ ਦੂਜੇ ਪਾਸੇ ਕਿਸਾਨ ਡੀਐਸਪੀ ਨਾਬਾ ਦੀ ਗੱਡੀ ਦੇ ਉੱਪਰ ਲਾ ਕੇ ਚਾਹ ਪੀ ਰਹੇ ਨੇ ਅੱਜ ਇਹ ਤਸਵੀਰਾਂ ਨੇ ਨਾਬਾ ਪੁਲਿਸ ਦੇ ਦਫ਼ਤਰ ਦੇ ਬਾਹਰ ਜਿੱਤੇ ਕਿਸਾਨਾਂ ਨੇ ਸਿੱਧਾ ਹਰਾਨ ਕੀਤਾ ਸੀ ਜਦ ਤੱਕ ਕਿਸਾਨਾਂ ਦੀਆਂ ਟਰਾਲੀਆਂ ਚੋਰੀਆਂ ਹੋਣ ਦੇ ਖਿਲਾਫ ਜਿਹੜੇ ਪਰਚਾ ਸਹੀ ਤਰੀਕੇ ਪਰਚਾ ਨਹੀਂ ਦਰਦਾ ਜੀ ਉਸ ਦਿਨ ਤੱਕ ਇਹ ਸੰਘਰਸ਼ ਚੱਲਦਾ ਰਹੇਗਾ ਦੂਜੇ ਪਾਸੇ ਡੀਐਸਪੀ ਨਾਬਾ ਜਦੋਂ ਦਫ਼ਤਰ ਤੋਂ ਬਾਹਰ ਜਾਣ ਲੱਗੇ ਉੱਥਾ ਟਕਰਾਓ ਕਿਸਾਨਾਂ ਤੇ ਡੀਐਸਪੀ ਨਾਪਾਦੇ ਵਿਚਕਾਰ ਹੋਇਆ ਦੋਨੀਆਂ ਪਾਰਟੀ ਕੁੱਝ ਖਿਲਾਫ ਦੋਸਤਾਰੀਆਂ ਨੇ ਵੀਐਸਪੀ ਮੈਡਮ ਕਹਿ ਰਹੇ ਨੇ ਵੀ ਉਹਨਾਂ ਨੇ ਵਰਦੀ ਦੇ ਪ੍ਰਹਤ ਪਾਇਆ ਦੂਜੇ ਪਾਸੇ ਕਿਸਾਨਾਂ ਦੀ ਆਵਾਜ਼ਾਂ ਲੱਗੀਆਂ ਕਿਸਾਨਾਂ ਦੇ ਕੱਪੜੇ ਪਾੜ ਕੇ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੁਲੀ ਪ੍ਰੋਗਰਾਮ ਦੇਖ ਸਕਦੇ ਹੋ ਕਿੰਨੇ ਕਿਸਾਨ ਨੇ ਗਰੇ ਹੁਣ ਸੰਘਰਸ਼ ਕਰ ਰਹੇ ਨੇ ਜਿਹੜਾ ਲੜ ਕੇ ਵੰਡੇ ਨੇ ਦੂਜੇ ਪਾਸੇ ਪਾਰੀ ਫੂਟ ਪੋਸਟ ਲੈਣਾ ਤਾਂ ਜੱਡੀ ਨੂੰ ਬਾਹਰ ਕਢਵਾਉਣ ਵਾਸਤੇ